ਬਾਬਾ ਜੀ, ਇੱਕ ਫੇਸਬੁੱਕ ਤੇ ਨਿਊਜ਼ ਚੱਲ ਰਹੀ ਹੈ ਤੁਹਾਡੀ, ਜਿਸ ਵਿੱਚ ਤੁਹਾਡੇ ਵੱਲੋਂ ਅੱਜ ਪਿੰਡ ਮਰਾੜ ਕਲਾਂ ਵਿਖੇ ਇੱਕ ਧਰਨਾ ਲਗਾਇਆ ਜਾਣਾ ਸੀ, ਕੀ ਉਸ ਦੀਆਂ ਫੁੱਲ ਤਿਆਰੀਆਂ, ਕੀ ਸਮਾਂ ਹੈ?
ਹਾਂਜੀ, ਮੈਂ ਜਸਵੰਤ ਸਿੰਘ ਜੀ, ਪਿੰਡ ਮਰਾੜ ਕਲਾਂ। ਜੋ ਸਾਡੇ ਅੱਜ ਪਿੰਡ ਦੇ ਵਿੱਚ ਧਰਨਾ ਲਗਾਇਆ ਜਾਣਾ ਸੀ, ਰੋਸ ਧਰਨਾ, ਦੋਸ਼ੀਆਂ ਤੇ ਕਾਰਵਾਈ ਕਰਨ ਵਾਸਤੇ ਰੋਸ ਦੇ ਸੰਬੰਧ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਤੇ ਪਤਵੰਤੇ ਸੱਜਣਾਂ ਨੇ ਬੈਠ ਕੇ ਉਹਨਾਂ ਦੇ ਤੁਰੰਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ। ਤੇ ਸਿਰਫ ਉਹਨਾਂ ਨੂੰ 6 ਦਿਨਾਂ ਵਾਸਤੇ, 19 ਤਰੀਕ ਨੂੰ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਸ਼ੁੱਕਰਵਾਰ ਨੂੰ 19 ਤਰੀਕ ਨੂੰ ਜਥੇਬੰਦੀਆਂ ਨੂੰ
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਪੁਲਿਸ ਪ੍ਰਸ਼ਾਸਨ, ਪਿੰਡ ਵਾਸੀਆਂ ਅਤੇ ਧਰਨਾਕਾਰੀਆਂ ਵਿੱਚ ਬਣੀ ਸਹਿਮਤੀ। ਪਿੰਡ ਮਰਾੜ ਕਲਾਂ ਵਿਖੇ ਧਰਨਾ ਕੀਤਾ ਗਿਆ ਮੁਲਤਵੀ, ਦੋਸ਼ੀਆਂ ਖਿਲਾਫ ਜਲਦ ਤੋਂ ਜਲਦ ਕੱਸਿਆ ਜਾਵੇਗਾ ਕਾਨੂੰਨੀ ਸ਼ਿਕੰਜਾ। ਪੁਲਿਸ ਵੱਲੋਂ ਜਲਦੀ ਕਾਨੂੰਨੀ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਵਿਖੇ 17 ਆਪ੍ਰੈਲ ਨੂੰ ਇਨਸਾਫ ਲੈਣ ਲਈ ਮਜ਼ਦੂਰ ਜਥੇਬੰਦੀਆਂ ਵੱਲੋਂ ਲਗਾਇਆ ਜਾਣਾ ਸੀ ਧਰਨਾ। ਉਹ ਪਿੰਡ ਵਾਸੀਆਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਖਿਲਾਫ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤੇ ਜਾਣ ਤੇ ਧਰਨਾਕਾਰੀਆਂ ਵੱਲੋਂ 19 ਅਪ੍ਰੈਲ ਤੱਕ ਮੁਲਤਵੀ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਮਜ਼ਦੂਰ ਆਗੂ ਅਤੇ ਧਰਨਾਕਾਰੀਆਂ ਦੇ ਮੁਖੀ ਬਾਬਾ ਜਸਵੰਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਨੂੰ ਪਿੰਡ ਵਾਸੀਆਂ ਅਤੇ ਪੁਲਿਸ ਪ੍ਰਸ਼ਾਸਨ ਨੇ ਪੂਰਾ ਵਿਸ਼ਵਾਸ ਦਿਵਾਇਆ ਤੇ ਭਰੋਸਾ ਦਿੱਤਾ ਕਿ ਜਲਦੀ ਹੀ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਲਈ 17 ਅਪ੍ਰੈਲ ਨੂੰ ਲਗਾਇਆ ਜਾਣ ਵਾਲਾ ਪਿੰਡ ਮਰਾੜ ਕਲਾਂ ਵਿਖੇ ਧਰਨਾ ਮੁਲਤਵੀ ਕੀਤਾ ਜਾਂਦਾ ਹੈ ਅਤੇ ਜੇਕਰ ਦੋਸ਼ੀਆਂ ਵਿਰੁੱਧ ਕਾਰਵਾਈ ਨਾ ਕੀਤੀ ਗਈ ਤਾਂ 19 ਅਪ੍ਰੈਲ ਨੂੰ ਫਿਰ ਤੋਂ ਇਹ ਧਰਨਾ ਲਗਾਇਆ ਹੀ ਜਾਵੇਗਾ। ਉਹਨਾਂ ਧਰਨੇ ਵਿੱਚ ਸ਼ਾਮਲ ਹੋਣ ਵਾਲੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ 19 ਅਪ੍ਰੈਲ ਤੱਕ ਆਪਣੇ ਜਜ਼ਬਾਤਾਂ ਤੇ ਕਾਬੂ ਪਾਉਣ ਲਈ ਆਖਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਬਾਬਾ ਜੀ, ਇੱਕ ਫੇਸਬੁੱਕ ਤੇ ਨਿਊਜ਼ ਚੱਲ ਰਹੀ ਹੈ ਤੁਹਾਡੀ, ਜਿਸ ਵਿੱਚ ਤੁਹਾਡੇ ਵੱਲੋਂ ਅੱਜ ਪਿੰਡ ਮਰਾੜ ਕਲਾਂ ਵਿਖੇ ਇੱਕ ਧਰਨਾ ਲਗਾਇਆ ਜਾਣਾ ਸੀ, ਕੀ ਉਸ ਦੀਆਂ ਫੁੱਲ ਤਿਆਰੀਆਂ, ਕੀ ਸਮਾਂ ਹੈ?
ਹਾਂਜੀ, ਮੈਂ ਜਸਵੰਤ ਸਿੰਘ ਜੀ, ਪਿੰਡ ਮਰਾੜ ਕਲਾਂ। ਜੋ ਸਾਡੇ ਅੱਜ ਪਿੰਡ ਦੇ ਵਿੱਚ ਧਰਨਾ ਲਗਾਇਆ ਜਾਣਾ ਸੀ, ਰੋਸ ਧਰਨਾ, ਜੋ ਦੋਸ਼ੀਆਂ ਤੇ ਕਾਰਵਾਈ ਕਰਨ ਵਾਸਤੇ ਰੋਸ ਦੇ ਸਬੰਧ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਤੇ ਪਤਵੰਤੇ ਸੱਜਣਾਂ ਨੇ ਬੈਠ ਕੇ ਉਹਨਾਂ ਦੇ ਤੁਰੰਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ ਤੇ ਸਿਰਫ ਉਹਨਾਂ ਦੋ ਦਿਨਾਂ ਵਾਸਤੇ 19 ਤਰੀਕ ਨੂੰ ਜੇ ਤੱਕ ਕਾਰਵਾਈ ਨਹੀਂ ਹੁੰਦੀ ਤੇ ਸ਼ੁੱਕਰਵਾਰ ਨੂੰ 19 ਤਰੀਕ ਨੂੰ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ, ਸਿਰਫ 2 ਦਿਨ ਵੇਟ ਕਰਕੇ ਤੇ ਉਸ ਤੋਂ ਬਾਅਦ ਅੱਗੇ ਕਾਰਵਾਈ ਕੀਤੀ ਜਾਵੇਗੀ।
ਅੱਜ ਫਿਰ ਧਰਨਾ ਨਹੀਂ ਲਗਾਇਆ ਜਾਏਗਾ?
ਹਾਂਜੀ, ਅੱਜ ਦਾ ਮੁਅੱਤਲ ਕੀਤਾ ਗਿਆ।
ਧੰਨਵਾਦ।